ਇੱਕ ਵੱਡੀ ਰਾਹਤ ਟੋਲ ਪਲਾਜ਼ਾ ਦੇ ਉੱਤੇ ਮਿਲਦੀ ਹੋਈ ਨਜ਼ਰ ਆ ਰਹੀ ਹੈ।
Sir, National Highway Authority of India ने जनता के लाभ के लिए पहले भी उन्होंने तीन हज़ार का पास, उन्होंने एनुअल पास चालू किया है माननीय गडकरी साहब ने। और अभी एक राहत की सबसे बड़ी बात है, जिसका कैश में कटता है सर, जिसका डबल पेनाल्टी लगती थी कि चार सौ चालीस रुपये लगेंगे, जैसे कार का दो सौ बीस रुपये लगता था, आज की डेट में अगर उनका एक्टिव नहीं है तो दो सौ पचहत्तर रुपये मात्र दे के वो गाड़ी क्रॉस कर जाएगी।
ਭਾਈ, ਉਹ ਬਹੁਤ ਮੁਸ਼ਕਿਲ ਸਾਡੇ ਵਾਸਤੇ, ਦੁੱਗਣੇ ਪੈਸੇ ਕੌਣ ਪੇ ਕਰ ਸਕਦਾ?
ਹਾਂ, ਬਿਲਕੁਲ।
ਇਹ ਆਮ ਬੰਦਾ ਬੱਸ ਤੇ ਆ ਜਾਣਾ, ਅਪ ਡਾਊਨ ਕਰ ਲੈਂਦਾ।
ਹਾਂ
ਸਾਡੇ ਇੰਨਾ ਇੰਨਾ ਪੈਟਰੋਲ ਮਹਿੰਗਾ, ਇੰਨਾ ਆਹ ਚੀਜ਼ ਮਹਿੰਗੀ ਹੈ ਪੈਟਰੋਲ। ਤੇ ਇਹ ਪਲੀਜ਼ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ, ਇਹ ਇਹ ਪਲਾਜ਼ਾ ਉਠਾਇਆ ਜਾਵੇ।
ਹਾਂ
एल सी बी वगैरह का तीन सौ साठ रुपये था, जिसका सात सौ बीस रुपये लगता था डबल पेनाल्टी में, अब वो मात्र चार सौ पचास रुपये देने होंगे।
ਧੰਨਵਾਦ ਜੀ ਇਸ ਰਾਹਤ ਨੂੰ ਦੇਣ ਲਈ, ਬਹੁਤ ਵਧੀਆ ਸਰਕਾਰ ਦਾ ਪਲਾਨ ਆ ਇਹ।
ਹੂੰ
ਚਲੋ ਕੁਛ ਨਾ ਕੁਛ ਤਾਂ ਰਾਹਤ ਮਿਲੀ ਆ ਸਾਨੂੰ।
ਨਹੀਂ ਨਹੀਂ, ਵਧੀਆ ਜੀ।
ਇਹ ਰੂਲ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਜਿਹੜਾ ਇਹਨਾਂ ਨੇ ਆਹ ਤਿੰਨ ਹਜ਼ਾਰ ਵਾਲਾ ਕੀਤਾ ਵਾ, ਤਿੰਨ ਹਜ਼ਾਰ ਵਾਲਾ ਵਧੀਆ ਹੈਗਾ ਸਾਰਾ।
ਹਾਂ, ਇਹ ਵੀ ਠੀਕ ਹੈ।
ਹਾਂਜੀ, ਇਹ ਵੀ ਠੀਕ ਹੈ ਜੀ।
ਤਾਂ ਲੋਕ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਲੱਗੀ ਇਹ ਇਨਫੋਰਮੇਸ਼ਨ, ਠੀਕ ਹੈ ਜਾਂ ਹਾਲੇ ਵੀ ਸੁਧਾਰ ਚਾਹੀਦਾ ਹੈ?
ਨਹੀਂ, ਅੱਛੀ ਨਹੀਂ, ਅੱਛੀ ਹੈ ਇਨਫੋਰਮੇਸ਼ਨ ਤਾਂ ਵਧੀਆ ਹੈ, ਅੱਛੀ ਅੱਛੀ ਚੀਜ਼ ਹੈ। ਸੁਧਾਰ ਤਾਂ ਹੁੰਦੇ ਹੋਣੇ ਚਾਹੀਦੇ ਹੈਗੇ, ਹੋ ਰਹੇ ਹੈਗੇ ਔਰ ਵਧੀਆ ਅੱਛੀ ਚੀਜ਼ ਹੈ।
ਹੂੰ ਨੈਸ਼ਨਲ ਹਾਈਵੇ ਤੇ ਮੌਜੂਦ ਟੋਲ ਪਲਾਜ਼ਾ ਦੀ ਅਗਰ ਗੱਲ ਕਰੀਏ ਤਾਂ ਲੋਕਾਂ ਨੂੰ ਬਹੁਤ ਸਾਰੀ ਜਿਹੜੀ ਪੇਮੈਂਟ ਹੈ ਉਹ ਦੇਣੀ ਪੈਂਦੀ ਹੈ ਅਗਰ ਤੁਹਾਡੇ ਕੋਲ ਫਾਸਟੈਗ ਨਹੀਂ ਹੈ, ਪਰ ਉਸ ਦੇ ਵਿੱਚ ਹੁਣ ਬੇਹੱਦ ਰਾਹਤ ਮਿਲੀ ਹੈ। ਔਰ ਖਾਸ ਕਰਕੇ ਇਸ ਵਕਤ ਅਗਰ ਮੈਂ ਲਾਡੋਵਾਲ ਟੋਲ ਪਲਾਜ਼ਾ ਦੀ ਗੱਲ ਕਰਾਂ ਤਾਂ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ ਮੰਨਿਆ ਜਾਂਦਾ ਹੈ। ਔਰ ਇਸ ਟੋਲ ਪਲਾਜ਼ਾ ਦੇ ਉੱਤੇ ਅਗਰ ਤੁਹਾਡੇ ਕੋਲ ਫਾਸਟੈਗ ਦੀ ਸੁਵਿਧਾ ਨਹੀਂ ਹੈ ਤਾਂ ਤੁਹਾਨੂੰ ਕੈਸ਼ ਦੇ ਵਿੱਚ ਦੁੱਗਣੀ ਰਕਮ ਜਿਹੜੀ ਹੈ ਉਹ ਦੇਣੀ ਪੈਂਦੀ ਹੈ। ਯਾਨੀ ਕਿ ਅਗਰ ਇੱਕ ਕਾਰ ਜਾਂ ਜੀਪ ਵਰਗਾ ਕੋਈ ਵਹੀਕਲ ਅਗਰ ਲੈ ਕੇ ਤੁਸੀਂ ਜਾਂਦੇ ਹੋ ਤਾਂ ਦੋ ਸੌ ਵੀਹ ਰੁਪਏ ਫਾਸਟੈਗ, ਔਰ ਅਗਰ ਫਾਸਟੈਗ ਦੇ ਵਿੱਚ ਪੇਮੈਂਟ ਨਹੀਂ ਹੈ, ਨਗਦ ਦੇ ਵਿੱਚ ਤੁਸੀਂ ਭੁਗਤਾਨ ਕਰਨਾ ਤਾਂ ਉਹਦਾ ਦੁੱਗਣਾ ਯਾਨੀ ਕਿ ਚਾਰ ਸੌ ਚਾਲੀ ਰੁਪਏ ਦਾ ਭੁਗਤਾਨ ਤੁਹਾਨੂੰ ਕਰਨਾ ਪਏਗਾ। ਪਰ ਹੁਣ ਇੱਕ ਵੱਡੀ ਰਾਹਤ ਟੋਲ ਪਲਾਜ਼ਾ ਦੇ ਉੱਤੇ ਮਿਲਦੀ ਹੋਈ ਨਜ਼ਰ ਆ ਰਹੀ ਹੈ। ਅਗਰ ਤੁਹਾਡੇ ਕੋਲ ਫਾਸਟੈਗ ਦੇ ਵਿੱਚ ਪੇਮੈਂਟ ਨਹੀਂ ਹੈ ਜਾਂ ਤੁਹਾਡਾ ਫਾਸਟੈਗ ਨਹੀਂ ਚੱਲ ਰਿਹਾ ਤਾਂ ਹੁਣ ਤੁਸੀਂ ਯੂਪੀਆਈ ਦੇ ਰਾਹੀਂ ਵੀ ਆਪਣੀ ਪੇਮੈਂਟ ਕਰ ਸਕਦੇ ਹੋ। ਉਹਦੇ ਲਈ ਮਹਿਜ਼ ਤੁਹਾਨੂੰ ਇੱਕ ਪੁਆਇੰਟ ਪੱਚੀ ਪਰਸੈਂਟ ਯਾਨੀ ਕਿ ਇੱਕ ਦਸ਼ਮਲਵ ਦੋ ਪੰਜ ਪਰਸੈਂਟ ਐਕਸਟਰਾ ਪੇ ਕਰਨਾ ਪਏਗਾ। ਅਗਰ ਟੋਲ ਦਾ ਜੋ ਅਮਾਉਂਟ ਹੈ ਕਾਰ ਦਾ ਜਾਂ ਜੀਪ ਦਾ ਦੋ ਸੌ ਵੀਹ ਰੁਪਏ ਹੈ ਤਾਂ ਹੁਣ ਤੁਹਾਨੂੰ ਯੂਪੀਆਈ ਰਾਹੀਂ ਦੋ ਸੌ ਪਝੱਤਰ ਰੁਪਏ ਅਦਾ ਕਰਨੇ ਪੈਣਗੇ, ਜਦਕਿ ਕੈਸ਼ ਦੇ ਲਈ, ਨਗਦ ਦੇ ਲਈ ਉਹੀ ਦੋ ਗੁਣਾ ਯਾਨੀ ਕਿ ਚਾਲੀ ਚਾਰ ਸੌ ਚਾਲੀ ਰੁਪਏ ਤੁਹਾਨੂੰ ਪੇ ਕਰਨੇ ਪੈਣਗੇ। ਪਰ ਹੁਣ ਫਾਸਟੈਗ ਰਾਹੀਂ ਅਗਰ ਤੁਸੀਂ ਪੇਮੈਂਟ ਨਹੀਂ ਕਰ ਪਾ ਰਹੇ ਹੋ ਤਾਂ ਯੂਪੀਆਈ ਵੀ ਇਸਤੇਮਾਲ ਕਰ ਸਕਦੇ ਹੋ। ਯੂਪੀਆਈ ਰਾਹੀਂ ਹੁਣ ਤੁਹਾਨੂੰ ਮਹਿਜ਼ ਦੋ ਸੌ ਪਝੱਤਰ ਰੁਪਏ ਹੀ ਟੋਲ ਦੇ ਉੱਤੇ ਜਿਹੜੇ ਆ ਉਹ ਦੇਣੇ ਪੈਣਗੇ। ਰਾਹਤ ਹੈ ਜਾਂ ਫਿਰ ਹਲੇ ਵੀ ਇਹ ਟੋਲ ਲੋਕਾਂ ਦੇ ਲਈ ਜਿਹੜਾ ਹੈ ਜੇਬ ਉੱਤੇ ਭਾਰੀ ਪੈ ਰਿਹਾ? ਆਮ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਿਸ ਤਰ੍ਹਾਂ ਉਹ ਇਸ ਰਾਹਤ ਨੂੰ ਦੇਖਦੇ ਆ। ਅਗਰ ਫਾਸਟੈਗ ਕੰਮ ਨਹੀਂ ਕਰ ਰਿਹਾ ਤਾਂ ਯੂਪੀਆਈ ਰਾਹੀਂ ਮਹਿਜ਼ ਕੁਝ ਪਰਸੈਂਟ ਐਕਸਟਰਾ ਦੇ ਕੇ ਜਿਹੜਾ ਉਹਨਾਂ ਨੂੰ ਪੇਮੈਂਟ ਕਰਨ ਦੀ ਇੱਕ ਸਹੂਲਤ ਮਿਲੇਗੀ। ਦੋ ਸੌ ਵੀਹ ਦੀ ਜਗ੍ਹਾ ਦੋ ਸੌ ਪਝੱਤਰ ਰੁਪਏ ਜਿਹੜੇ ਆ ਉਹਨਾਂ ਨੂੰ ਦੇਣੇ ਪੈਣਗੇ, ਯਾਨੀ ਕਿ ਪਚਵੰਜਾ ਰੁਪਏ ਜ਼ਿਆਦਾ ਦੇਣੇ ਪੈਣਗੇ, ਜਿਹਦੀ ਥਾਂ ਤੇ ਉਹਨਾਂ ਨੂੰ ਰਾਹਤ ਮਿਲੇਗੀ, ਕਿਉਂਕਿ ਨਗਦ ਦੇ ਵਿੱਚ ਚਾਰ ਸੌ ਚਾਲੀ ਰੁਪਏ ਉਹਨਾਂ ਨੂੰ ਦੇਣੇ ਪੈਣੇ ਸੀਗੇ, ਹੁਣ ਉਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਟੋਲ ਦੇ ਉੱਤੇ ਜਿਹੜਾ ਨਵਾਂ ਰੂਲ ਲਿਆਂਦਾ ਗਿਆ ਹੈਗਾ, ਰਾਹਤ ਹੈ, ਯੂਪੀਆਈ ਰਾਹੀਂ ਪੇਮੈਂਟ ਕਰ ਸਕਦੇ ਆ। ਜਿਹੜੇ ਚਾਲਕ ਨੇ ਕਿੱਦਾਂ ਦੇਖਦੇ ਆ, ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਅਗਰ ਫਾਸਟੈਗ ਤੁਹਾਡਾ ਰੀਚਾਰਜ ਨਹੀਂ ਹੈ ਤਾਂ ਹੁਣ ਤੁਸੀਂ ਯੂਪੀਆਈ ਦੇ ਰਾਹੀਂ ਵੀ ਜਿਹੜੀ ਹੈ ਪੇਮੈਂਟ ਕਰ ਸਕਦੇ ਸੀ, ਨਹੀਂ ਤਾਂ ਪਹਿਲਾਂ ਕੈਸ਼ ਜਿਹੜੇ ਆ ਉਹ ਦੁੱਗਣੇ ਦੇਣੇ ਪੈਂਦੇ ਸੀ, ਦੋ ਸੌ ਵੀਹ ਦੀ ਥਾਂ ਤੇ ਦੋ ਸੌ ਚਾਲੀ ਰੁਪਏ ਦੇਣੇ ਪੈਂਦੇ ਸੀ।
ਧੰਨਵਾਦ ਜੀ ਇਸ ਰਾਹਤ ਨੂੰ ਦੇਣ ਲਈ, ਬਹੁਤ ਵਧੀਆ ਸਰਕਾਰ ਦਾ ਪਲਾਨ ਆ ਇਹ।
ਹੂੰ ਹੂੰ
ਚਲੋ ਕੁਛ ਨਾ ਕੁਛ ਤਾਂ ਰਾਹਤ ਮਿਲੀ ਹੈ ਸਾਨੂੰ।
ਬਿਲਕੁਲ।
ਹਾਂਜੀ,
ਅੱਛਾ, ਕਈ ਵਾਰ ਫਾਸਟੈਗ ਨਹੀਂ ਚੱਲਦਾ ਸੀਗਾ, ਹੈ ਨਾ, ਤੇ ਹੁਣ ਨਗਦ ਦੇਣ ਦੀ ਲੋੜ ਨਹੀਂ ਹੈ।
ਠੀਕ ਹੈ ਜੀ ਸਰ ਜੀ, ਬਹੁਤ ਧੰਨਵਾਦ ਜੀ ਇਸ ਰਾਹਤ ਲਈ।
ਤੇ ਇੱਥੇ ਜਿਹੜੀ ਰਾਹਤ ਹੈ, ਹਾਲਾਂਕਿ ਲੋਕਾਂ ਤੱਕ ਇਹ ਜਿਹੜੀ ਨਵੀਂ ਪਾਲਿਸੀ ਲਿਆਂਦੀ ਗਈ ਆ, ਨਵਾਂ ਰੂਲ ਲਿਆਂਦਾ ਗਿਆ, ਹਾਲਾਂਕਿ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਨਹੀਂ ਹੋ ਪਾਈ ਹੈ, ਲੇਕਿਨ ਇੱਕ ਰਾਹਤ ਜਿਹੜੀ ਹੈ ਉਹ ਜ਼ਰੂਰ ਮਿਲਦੀ ਹੋਈ ਨਜ਼ਰ ਆ ਰਹੀ ਹੈ ਲੋਕਾਂ ਨੂੰ। ਗੱਲਬਾਤ ਕਰ ਲੈਂਦੇ ਆ ਕਿ ਕਿੱਦਾਂ ਦੀ ਰਾਹਤ ਜਿਹੜੀ ਹੈ। ਸਰ, ਹੁਣ ਇੱਕ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਅਗਰ ਫਾਸਟੈਗ ਰੀਚਾਰਜ ਨਹੀਂ ਹੈ ਤਾਂ ਯੂਪੀਆਈ ਰਾਹੀਂ ਵੀ ਪੇਮੈਂਟ ਕਰ ਸਕਦੇ ਹੋ, ਮਹਿਜ਼ ਪਚਵੰਜਾ ਰੁਪਏ ਐਕਸਟਰਾ ਦੇਣੇ ਪੈਣਗੇ।
ਉਹ ਤਾਂ ਭਾਜੀ ਵੈਸੇ ਹੀ ਆ, ਯਾਨੀ ਕਿ ਕੋਈ ਜ਼ਿਆਦਾ ਖਾਸ ਹੈ ਨਹੀਂਗਾ ਫਰਕ। ਇਹਦਾ ਟੋਲ ਦਾ ਤਾਂ ਪਹਿਲਾਂ ਹੀ ਬਹੁਤ ਮਹਿੰਗਾ ਵਾ ਅਤੇ ਇਹਦਾ ਮਿਆਦ ਤਾਂ ਖਤਮ ਹੋ ਗਈ, ਵੀਹ ਸਾਲ ਵਾਸਤੇ ਦਿੱਤਾ ਸੀਗਾ, ਇਹਦਾ ਬੰਦ ਹੋਣਾ ਚਾਹੀਦਾ ਸੀਗਾ।
ਹੂੰ ਹੂੰ ਪਰ ਹੁਣ ਜਿੱਦਾਂ ਨਗਦ ਤੁਹਾਨੂੰ ਦੁੱਗਣੇ ਦੇਣੇ ਪੈਂਦੇ ਸੀਗੇ, ਉਹਦੇ ਤੋਂ ਤਾਂ ਰਾਹਤ ਹੋਏਗੀ।
ਹਾਂ, ਕੁਛ ਫਰਕ ਪੈ ਜਾਊਗਾ ਜੀ।
ਅੱਗੇ ਤੁਸੀਂ ਕੈਸ਼ ਦਿੰਦੇ ਸੀ, ਹੁਣ ਯੂਪੀਆਈ ਰਾਹੀਂ ਦੇ ਸਕਦੇ ਹੋ,
ਹਾਂਜੀ, ਉਹ ਦੇ ਸਕਦੇ ਹਾਂ, ਥੋੜ੍ਹਾ ਫਰਕ ਪੈ ਜਾਊਗਾ ਜੀ।
ਤਾਂ ਫਰਕ ਪੈ ਜਾਏਗਾ। ਲੋਕ ਕਹਿੰਦੇ ਹੋਏ ਨਜ਼ਰ ਆ ਰਹੇ ਆ ਕਿ ਫਰਕ ਪਏਗਾ, ਪਰ ਕਿੰਨਾ ਕੁ ਇਹ ਫਰਕ ਹੋਏਗਾ ਇਹ ਦੇਖਣਾ ਹੋਏਗਾ ਕਿ ਲੋਕਾਂ ਦੀ ਜੇਬ ਤੇ ਉੱਤੇ ਜਿਹੜਾ ਬੋਝ ਪੈ ਰਿਹਾ ਸੀਗਾ ਕਿ ਹੁਣ ਉਹਦੇ ਤੋਂ ਕਿੰਨੀ ਕੁ ਰਾਹਤ ਜਿਹੜੀ ਹੈ ਉਹ ਮਿਲੇਗੀ। ਇੱਧਰ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿੰਨੀ ਕੁ ਰਾਹਤ ਜਿਹੜੀ ਹੈ ਉਹ ਮਿਲੇਗੀ। ਔਰ ਖਾਸ ਕਰਕੇ ਜਿਹੜੇ ਰੂਟੀਨ ਦੇ ਵਿੱਚ ਲੋਕ ਜਾਂਦੇ ਨੇ, ਕਈ ਵਾਰ ਹੁੰਦਾ ਹੈ ਕਿ ਫਾਸਟੈਗ ਜਾਂ ਤਾਂ ਕੰਮ ਨਹੀਂ ਕਰਦਾ ਜਾਂ ਫਿਰ ਫਾਸਟੈਗ ਜਿਹੜਾ ਹੈਗਾ ਕਿਤੇ ਨਾ ਕਿਤੇ ਰੀਚਾਰਜ ਨਹੀਂ ਹੋਇਆ ਹੁੰਦਾ। ਜਿਹੜੇ ਵੀਰੇ ਜੀ, ਹੁਣ ਇੱਕ ਰਾਹਤ ਮਿਲੀ ਹੈਗੀ ਹੈ ਕਿ ਤੁਹਾਨੂੰ ਹੁਣ ਨਗਦ ਦੀ ਥਾਂ ਤੇ ਯੂਪੀਆਈ ਤੁਸੀਂ ਕਰ ਸਕਦੇ ਹੋ।
ਯੂ ਪੀ ਆਈ ਵਧੀਆ ਚੀਜ਼ ਹੈ ਵੀ ਯੂ ਪੀ ਆਈ ਜਿੱਦਾਂ ਕਰਦੇ।
ਅੱਗੇ ਨਗਦ ਤੁਹਾਨੂੰ ਦੁੱਗਣੇ ਦੇਣੇ ਪੈਂਦੇ ਸੀ ਪੈਸੇ।
ਨਗਦ ਤਾਂ ਬਹੁਤ ਡਬਲ ਪੈ ਜਾਂਦਾ ਜੀ।
ਹਾਂਜੀ।
ਕਿੱਦਾਂ ਦੇਖਦੇ ਹੋ ਇਸ ਰਾਹਤ ਨੂੰ?
ਹਾਂਜੀ, ਇਹ ਵਧੀਆ ਗੱਲ ਹੈ ਜੀ, ਇਹ ਜਿਹੜਾ ਯੂ ਪੀ ਐਸ ਕਰ ਦਿੰਦੇ ਆ ਜੀ।
ਹੂੰ
ਹਾਂਜੀ।
ਤੇ ਫਾਸਟੈਗ ਜਿਹੜੇ ਨੇ, ਜਿਨ੍ਹਾਂ ਦੇ ਰੀਚਾਰਜ ਹੁੰਦੇ ਨੇ, ਉਹਨਾਂ ਨੂੰ ਤਾਂ ਜਿਹੜਾ ਕੋਈ ਦਿੱਕਤ ਜਾਂ ਸਮੱਸਿਆ ਨਹੀਂ ਆਏਗੀ, ਪਰ ਜਿੱਦਾਂ ਫਾਸਟੈਗ ਜਿਨ੍ਹਾਂ ਦੇ ਨਹੀਂ ਰੀਚਾਰਜ ਹੁੰਦੇ ਉਹਨਾਂ ਲਈ ਰਾਹਤ ਜਿਹੜੀ ਹੈ ਮਿਲੇਗੀ। ਸਰ, ਹੁਣ ਤੁਸੀਂ ਯੂਪੀਆਈ ਰਾਹੀਂ ਵੀ ਪੇਮੈਂਟ ਕਰ ਸਕਦੇ ਹੋ, ਮਹਿਜ਼ ਪਚਵੰਜਾ ਰੁਪਏ ਐਕਸਟਰਾ ਲੱਗਣਗੇ।
ਕਾਹਦੀ ਪੇਮੈਂਟ ਇੱਥੇ ਦੀ ਆਹ?
ਹਾਂਜੀ ਹਾਂਜੀ, ਟੋਲ ਦੀ।
ਨਹੀਂ, ਹੁਣ ਤਾਂ ਚਲੋ ਫਾਸਟੈਗ 'ਚ ਉੱਦਾਂ ਹੀ ਸਾਡੇ ਤਿੰਨ ਹਜ਼ਾਰ ਵਾਲਾ ਵਧੀਆ ਕਰ ਦਿੱਤਾ, ਉਹ ਚੱਲਦਾ ਰਹਿੰਦਾ।
ਹਾਂ, ਅਗਰ ਫਾਸਟੈਗ ਕਈ ਵਾਰ ਨਹੀਂ ਕੰਮ ਕਰਦਾ ਜਾਂ ਰੀਚਾਰਜ ਨਹੀਂ ਹੈ ਤਾਂ ਅੱਗੇ ਤੁਹਾਨੂੰ ਨਗਦ ਦੇਣੇ ਪੈਂਦੇ ਸੀ, ਉਹ ਡਬਲ ਸੀਗੇ।
ਓਕੇ।
ਠੀਕ ਹੈ, ਹੁਣ ਤੁਹਾਨੂੰ ਯੂਪੀਆਈ ਦੀ ਸੁਵਿਧਾ ਜਿਹੜੀ ਉਹ ਮਿਲ ਗਈ ਹੈ।
ਚਲੋ ਬਹੁਤ ਵਧੀਆ, ਇਹ ਤਾਂ ਮੋਦੀ ਗੌਰਮੈਂਟ ਦਾ ਬਹੁਤ thank you ਹੈ ਜੀ, ਜੇ ਇੱਦਾਂ ਕਰ ਦਿੱਤਾ ਤਾਂ ਵਧੀਆ ਚੀਜ਼ ਹੈ ਇਹ।
ਬਿਲਕੁਲ ਰਾਹਤ ਹੈ ਔਰ ਰਾਹਤ ਜਿਹੜੀ ਮਿਲੀ ਹੈ ਉਹਦੇ ਲਈ ਲੋਕ ਧੰਨਵਾਦ ਵੀ ਕਰ ਰਹੇ ਹੈ ਕਿ ਰਾਹਤ ਇੱਕ ਮਿਲੀ ਹੈਗੀ ਹੈ। ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਅੱਛਾ ਵੀਰੇ ਜੀ, ਫਾਸਟੈਗ ਬਾਈ ਚਾਂਸ ਆਪਣਾ ਨਹੀਂ ਚੱਲਦਾ ਤਾਂ ਆਪਾਂ ਨੂੰ ਨਗਦ ਦੁੱਗਣੇ ਪੈਸੇ ਦੇਣੇ ਪੈਂਦੇ ਸੀਗੇ, ਤੇ ਹੁਣ ਤੁਸੀਂ ਜਿਹੜਾ ਯੂਪੀਆਈ ਰਾਹੀਂ ਪੇਮੈਂਟ ਕਰ ਸਕਦੇ ਹੋ, ਮਹਿਜ਼ ਪਚਵੰਜਾ ਰੁਪਏ ਜ਼ਿਆਦਾ ਲੱਗਣਗੇ।
ਜੀ ਹਾਂਜੀ। ਹਾਂਜੀ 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 ਸਰ। ਨਹੀਂ ਨਹੀਂ, ਵਧੀਆ ਜੀ।
ਇਹ ਰੂਲ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਜਿਹੜਾ ਇਹਨਾਂ ਨੇ ਆਹ ਤਿੰਨ ਹਜ਼ਾਰ ਵਾਲਾ ਕੀਤਾ ਵਾ, ਤਿੰਨ ਹਜ਼ਾਰ ਵਾਲਾ ਵਧੀਆ ਹੈਗਾ ਸਾਰਾ।
ਹਾਂ, ਇਹ ਵੀ ਠੀਕ ਹੈ।
ਹਾਂਜੀ, ਇਹ ਵੀ ਠੀਕ ਹੈ ਜੀ।
ਤਾਂ ਲੋਕ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਇਸ ਰੂਲ ਦੀ ਸ਼ਲਾਘਾ ਵੀ ਹੈ, ਕਿਉਂਕਿ ਨਗਦ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਪੈਸੇ ਉਹਨਾਂ ਨੂੰ ਦੇਣੇ ਪੈਂਦੇ ਸੀਗੇ ਔਰ ਦੁੱਗਣੇ ਜਿਹੜੇ ਨੇ ਲੱਗ ਜਾਂਦੇ ਸੀ, ਲੇਕਿਨ ਹੁਣ ਦੁੱਗਣੇ ਦੀ ਥਾਂ ਤੇ ਮਹਿਜ਼ ਪਚਵੰਜਾ ਰੁਪਏ ਜਿਹੜੇ ਹੈ ਉਹ ਜ਼ਿਆਦਾ ਦੇਣੇ ਪੈਣਗੇ। ਇਹ ਇੱਕ ਵੱਡੀ ਰਾਹਤ ਜਿਹੜੀ ਹੈ ਲੋਕਾਂ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਸਰ ਖੋਲਣਾ ਜੀ। ਸਰ, ਅੱਗੇ ਤੁਹਾਨੂੰ ਪੇਮੈਂਟ ਜਿਹੜੀ ਹੈ ਨਗਦ ਦੇਣੀ ਪੈਂਦੀ ਸੀ ਬਾਈ ਚਾਂਸ ਅਗਰ ਤੁਹਾਡਾ ਫਾਸਟੈਗ ਨਹੀਂ ਚੱਲਦਾ, ਹੁਣ ਤੁਸੀਂ ਯੂਪੀਆਈ ਰਾਹੀਂ ਵੀ ਪੇਮੈਂਟ ਕਰ ਸਕਦੇ ਹੋ।
ਠੀਕ ਹੈ, ਅੱਗੇ ਨਾਲੋਂ ਜ਼ਿਆਦਾ ਵਧੀਆ ਸਿਸਟਮ।
ਤੇ ਯੂਪੀਆਈ ਰਾਹੀਂ ਜਿਹੜੀ ਹੈ ਪੇਮੈਂਟ ਦਿੱਤੀ ਜਾਏਗੀ, ਉਹਦਾ ਕਿਤੇ ਨਾ ਕਿਤੇ ਫਾਇਦਾ ਹੋਏਗਾ ਲੋਕਾਂ ਨੂੰ। ਅੱਛਾ ਸਰ, ਖੁੱਲੀ ਇੱਕ ਮਿੰਟ। ਸਰ, ਹੁਣ ਤੁਸੀਂ ਯੂਪੀਆਈ ਰਾਹੀਂ ਪੇਮੈਂਟ ਕਰ ਸਕਦੇ ਹੋ, ਮਹਿਜ਼ ਪਚਵੰਜਾ ਰੁਪਏ ਜਿਹੜੇ ਹੈ ਜ਼ਿਆਦਾ ਦੇਣੇ ਪੈਣਗੇ।
ਉਹ ਸਮਝਿਆ ਨਹੀਂ ਤੁਹਾਡੀ ਗੱਲ ਮੈਂ।
ਇਹ ਨਵਾਂ ਇੱਕ ਜਿਹੜਾ ਰੂਲ ਕਰ ਦਿੱਤਾ, ਬਾਈ ਚਾਂਸ ਤੁਹਾਡਾ ਫਾਸਟੈਗ ਅਗਰ ਨਹੀਂ ਚੱਲਦਾ ਤਾਂ ਤੁਹਾਨੂੰ ਨਗਦ ਦੁੱਗਣੇ ਦੇਣ ਦੀ ਲੋੜ ਨਹੀਂ ਹੈ, ਤੁਸੀਂ ਆਪਣੇ ਯੂਪੀਆਈ ਤੋਂ ਵੀ ਪੇਮੈਂਟ ਕਰ ਸਕਦੇ ਹੋ।
ਅੱਛਾ, ਠੀਕ।
ਕਿੱਦਾਂ ਲੱਗਿਆ ਰੂਲ? ਠੀਕ ਹੈ?
ਨਹੀਂ।
ਨਹੀਂ ਹੈ?
ਨਹੀਂ, ਉਹ ਕੀ ਯੂ ਪੀ ਆਈ ਕਦੇ ਵੀ ਹੈਕ ਹੋ ਸਕਦਾ।
ਹਾਂ, ਇਹ ਦਿੱਕਤ ਆਏਗੀ।
ਆ ਗਏ, ਆ ਗਏ।
ਤੇ ਯੂਪੀਆਈ ਰਾਹੀਂ ਜਿਹੜੀ ਲੋਕ ਕਹਿ ਰਹੇ ਆ ਕਿ ਪੇਮੈਂਟ ਦੇਣੀ ਪਏਗੀ ਇਹਨਾਂ ਨੂੰ, ਉਹ ਆਸਾਨ ਹੈ ਕਿਉਂਕਿ ਦੁੱਗਣੇ ਤੋਂ ਜਿਹੜਾ ਬਚਾਅ ਹੋ ਜਾਏਗਾ। ਵੀਰੇ ਜੀ, ਹੁਣ ਤੁਸੀਂ ਯੂਪੀਆਈ ਰਾਹੀਂ ਪੇਮੈਂਟ ਕਰ ਸਕਦੇ ਹੋ, ਬਾਈ ਚਾਂਸ ਅਗਰ ਫਾਸਟੈਗ ਨਹੀਂ ਚੱਲਦਾ ਮਹਿਜ਼ ਪਚਵੰਜਾ ਰੁਪਏ ਜ਼ਿਆਦਾ ਲੱਗਣਗੇ।
ਓਕੇ ਜੀ, ਪਰ ਇਹਦੇ 'ਚ ਫਾਇਦਾ ਕੀ ਇੰਨਾ ਲੰਬਾ ਜਾਮ 'ਚ ਸਾਨੂੰ ਵੈਸੇ ਫ੍ਰੀ ਹੋਣਾ ਚਾਹੀਦਾ, ਫ੍ਰੀ ਹੋਣਾ ਚਾਹੀਦਾ, ਪਰ ਫ੍ਰੀ ਹੁੰਦਾ ਥੋੜ੍ਹੀ ਪਿਆ ਜੀ, ਆਪਣੇ ਰਾਜ ਚੱਲ ਰਿਹਾ ਜੀ ਬਸ।
ਹੂੰ ਅੱਛਾ, ਕੁਝ ਜਿਹੜੀਆਂ ਸਮੱਸਿਆਵਾਂ ਹਲੇ ਵੀ ਹੈਗੀਆਂ ਨੇ, ਲੋਕ ਉਹਦੀ ਵੀ ਡਿਸਕਸ ਕਰ ਰਹੇ, ਕਿਉਂਕਿ ਲੁਧਿਆਣੇ ਦਾ ਟੋਲ ਪਲਾਜ਼ਾ ਕਾਫੀ ਜ਼ਿਆਦਾ ਮਹਿੰਗਾ ਟੋਲ ਪਲਾਜ਼ਾ ਮੰਨਿਆ ਜਾਂਦਾ ਹੈ, ਪਰ ਇੱਥੇ ਜਿਹੜੇ ਲੋਕ ਨੇ ਅਗਰ ਉਹਨਾਂ ਦੀ ਗੱਲ ਕਰੀਏ ਤਾਂ ਕੈਸ਼ ਨਾਲੋਂ ਨਗਦ ਜਿਹੜਾ ਚਾਰ ਸੌ ਚਾਲੀ ਰੁਪਏ ਦੁੱਗਣੇ ਦੇਣੇ ਪੈਣੇ ਸੀਗੇ, ਉਹਦੇ ਤੋਂ ਕਿਤੇ ਨਾ ਕਿਤੇ ਹੁਣ ਰਾਹਤ ਮਿਲੇਗੀ। ਵੀਰੇ ਜੀ, ਫਾਸਟੈਗ ਹੀ ਯੂਜ਼ ਕਰਦੇ ਹੋ?
ਹਾਂਜੀ, ਫਾਸਟੈਗ ਯੂਜ਼ ਕਰਦੇ।
ਅੱਛਾ, ਬਾਈ ਚਾਂਸ ਫਾਸਟੈਗ ਨਾ ਹੋਵੇ ਤਾਂ ਦੁੱਗਣੇ ਪੈਸੇ ਦੇਣੇ ਪੈਂਦੇ ਆ ਨਗਦ।
ਹਾਂਜੀ।
ਹੁਣ ਯੂਪੀਆਈ ਰਾਹੀਂ ਪੇਮੈਂਟ ਕਰ ਸਕਦੇ ਹੋ, ਮਹਿਜ਼ ਪਚਵੰਜਾ ਰੁਪਏ ਜਿਹੜੇ ਆ ਲੱਗਣਗੇ ਜ਼ਿਆਦਾ। ਕਿੱਦਾਂ ਦੇਖਦੇ ਹੋ ਇਹਨੂੰ?
ਹਾਂਜੀ, ਸਹੀ ਹੈ ਇਹ। ਹਾਂਜੀ, ਵਧੀਆ।
ਤਾਂ ਜਿਹੜੇ ਲੋਕ ਨੇ ਉਹਨਾਂ ਲਈ ਇਹ ਲਾਹਾ ਹੈ, ਫਾਇਦਾ ਹੈ, ਕਿਉਂਕਿ ਨਗਦ ਦੇ ਵਿੱਚ ਦੁੱਗਣੇ ਪੈਸੇ ਜਿਹੜੇ ਆ ਦੇਣੇ ਪੈਂਦੇ ਸੀਗੇ, ਪਰ ਹੁਣ ਵੀਰੇ ਜੀ ਬਾਈ ਚਾਂਸ ਫਾਸਟੈਗ ਨਾ ਚੱਲੇ ਤਾਂ ਦੁੱਗਣੇ ਪੈਸੇ ਦੇਣੇ ਪੈਂਦੇ ਸੀ ਕੈਸ਼ 'ਚ, ਪਰ ਹੁਣ ਯੂਪੀਆਈ ਰਾਹੀਂ ਪੇਮੈਂਟ ਕਰ ਸਕਦੇ ਹੋ, ਮਹਿਜ਼ ਪਚਵੰਜਾ ਰੁਪਏ ਜ਼ਿਆਦਾ ਦੇਣੇ ਪੈਣਗੇ।
ਅੱਛਾ ਜੀ, ਚਲੋ ਇਹ ਇਨਫੋਰਮੇਸ਼ਨ ਸੀ ਨਹੀਂ, ਪਰ thank you ਤੁਸੀਂ ਦਿੱਤੀ।
ਅੱਛਾ, ਇਹ ਇਨਫੋਰਮੇਸ਼ਨ ਕਿੱਦਾਂ ਲੱਗੀ? ਠੀਕ ਹੈ,
ਨਾਈਸ ਹੈ, ਗੁੱਡ ਹੈ, ਠੀਕ ਹੈ ਜੀ, ਐਮਰਜੈਂਸੀ 'ਚ ਕੰਮ ਤੇ ਆਏ।
ਬਿਲਕੁਲ, ਜਿਹੜੀ ਇਨਫੋਰਮੇਸ਼ਨ ਹੈ ਅੱਛੀ ਹੈ, ਕਾਰਨ ਹੈ ਕਿ ਨਗਦ ਦੇਣ ਤੋਂ ਪੈਸੇ ਬਚ ਜਾਣਗੇ, ਕਿਉਂਕਿ ਦੁੱਗਣੇ ਪੈਸੇ ਦਿੱਤੇ ਜਾਂਦੇ ਸੀਗੇ। ਅੱਛਾ, ਤੁਸੀਂ ਟਰੈਵਲ ਕਰਦੇ ਹੋ, ਬਾਈ ਚਾਂਸ ਫਾਸਟੈਗ 'ਚ ਪੈਸੇ ਨਾ ਹੋਣ ਤਾਂ ਦੁੱਗਣੇ ਦੇਣੇ ਪੈਂਦੇ ਸੀਗੇ, ਹੁਣ ਤੁਸੀਂ ਯੂਪੀਆਈ ਰਾਹੀਂ ਵੀ ਦੇ ਸਕਦੇ ਹੋ, ਮਹਿਜ਼ ਪਚਵੰਜਾ ਰੁਪਏ ਜ਼ਿਆਦਾ ਲੱਗਣਗੇ।
ਹਾਂਜੀ ਹਾਂਜੀ। ਯੂ ਪੀ ਆਈ ਮਤਲਬ ਜੀ ਕਿਵੇਂ?
ਗੂਗਲ ਪੇ ਤੋਂ ਜਾਂ ਕਿਸੇ ਵੀ ਚੀਜ਼ ਤੋਂ ਤੁਸੀਂ ਪੇ ਕਰ ਸਕਦੇ ਹੋ।
ਅੱਛਾ ਜੀ, ਪੈਸੇ ਓਨੇ ਲੱਗਣਗੇ ਜੀ ਫਿਰ?
ਹਾਂ, ਪਚਵੰਜਾ ਰੁਪਏ ਜ਼ਿਆਦਾ ਲੱਗਣਗੇ।
ਓਕੇ, ਪਚਵੰਜਾ ਜ਼ਿਆਦਾ ਲੱਗਣਗੇ ਉਹ ਤੋਂ ਵੀ?
ਅੱਗੇ ਡਬਲ ਲੱਗਦੇ ਸੀ, ਮਤਲਬ ਕਹਿਣ ਦੇ ਦਾ।
ਅੱਛਾ ਜੀ।
ਹਲੇ ਤਾਂ ਡਬਲ ਲੱਗਦੇ ਨਾ ਨਗਦ ਦੇ ਵਿੱਚ।
ਹਾਂਜੀ ਹਾਂਜੀ।
ਹੁਣ ਪਚਵੰਜਾ ਰਹਿ ਗਏ ਬਸ।
ਅੱਛਾ ਜੀ।
ਠੀਕ ਹੈ।
ਤਾਂ ਨਗਦ ਦੇ ਵਿੱਚ ਹਲੇ ਜਿਹੜੇ ਪੈਸੇ ਹੈ ਉਹ ਡਬਲ ਲੱਗਦੇ ਹੈ। ਲੋਕ ਲੋਕਾਂ ਨੂੰ ਹਲੇ ਇਨਫੋਰਮੇਸ਼ਨ ਜਿਹੜੀ ਘੱਟ ਹੈਗੀ ਹੈ, ਲੇਕਿਨ ਇਹ ਰੂਲ ਦੀ ਸ਼ਲਾਘਾ ਹੈਗੀ ਹੈ। ਵੀਰੇ ਜੀ, ਬਾਈ ਚਾਂਸ ਫਾਸਟੈਗ ਦੇ ਵਿੱਚ ਅਗਰ ਪੈਸੇ ਨਾ ਹੋਣ ਜਾਂ ਰੀਚਾਰਜ ਨਾ ਹੋਵੇ, ਕੈਸ਼ ਦੇ ਵਿੱਚ ਦੁੱਗਣੇ ਦੇਣੇ ਪੈਂਦੇ ਸੀ ਪੈਸੇ,
ਹਾਂਜੀ ਹਾਂਜੀ ਸਰ।
ਹੁਣ ਯੂਪੀਆਈ ਰਾਹੀਂ ਅਗਰ ਪੇਮੈਂਟ ਕਰ ਦਿੰਦੇ ਹੋ ਤਾਂ ਮਹਿਜ਼ ਪਚਵੰਜਾ ਰੁਪਏ ਦੇਣੇ ਪੈਣਗੇ ਜ਼ਿਆਦਾ।
ਠੀਕ ਹੈ ਸਰ।
ਠੀਕ ਹੈ, ਧਿਆਨ ਰੱਖਾਂਗੇ ਸਾਰੇ ਵੀ, ਧਿਆਨ ਰੱਖਾਂਗੇ।
ਧਿਆਨ ਰੱਖਾਂਗੇ, ਠੀਕ ਹੈ।
ਵੈਸੇ ਤਾਂ ਫਾਸਟੈਗ ਹੀ ਕਰਾਂਗੇ, ਲੇਕਿਨ ਧਿਆਨ ਰੱਖਾਂਗੇ ਫਿਰ।
ਬਿਲਕੁਲ ਨਹੀਂ, ਲਾਹਾ ਮਿਲ ਜਾਏਗਾ, ਅੱਗੇ ਦੁੱਗਣੇ ਤੋਂ ਤਾਂ ਘੱਟ ਹੀ ਦੇਣੇ ਪੈਣਗੇ।
ਜੇ ਆਹ ਵਧੀਆ ਵਧੀਆ, ਘੱਟ ਮਿਲ ਜਾਂਦਾ ਸਮਾਂ, ਘੱਟ ਹੋ ਜਾਂਦਾ।
ਹਾਂਜੀ।
ਬਿਲਕੁਲ, ਦੁੱਗਣੇ ਤੋਂ ਤਾਂ ਜਿਹੜੇ ਆ ਘੱਟ ਹੀ ਲੱਗਣਗੇ। ਜਿਸ ਤਰ੍ਹਾਂ ਹੁਣ ਇੱਧਰ ਤੁਸੀਂ ਦੇਖੋ, ਇਹਨਾਂ ਨੇ ਫਾਸਟੈਗ ਜਿਹੜਾ ਰੱਖਿਆ ਹੋਇਆ, ਅਗਰ ਇਹ ਫਾਸਟੈਗ ਨਹੀਂ ਚੱਲਦਾ ਕਰੀਏ ਵੀਰੇ ਜੀ, ਬਾਈ ਚਾਂਸ ਫਾਸਟੈਗ ਦੇ ਵਿੱਚ ਰੀਚਾਰਜ ਨਾ ਹੋਵੇ, ਹੁਣ ਤੁਸੀਂ ਯੂਪੀਆਈ ਰਾਹੀਂ ਵੀ ਪੇ ਕਰ ਸਕਦੇ ਹੋ, ਸਿਰਫ ਪਚਵੰਜਾ ਰੁਪਏ ਜ਼ਿਆਦਾ ਦੇਣੇ ਪੈਣਗੇ।
ਠੀਕ ਹੈ ਜੀ, ਇਹ ਤਾਂ ਡਬਲ ਲੈਂਦੇ ਨੇ ਜੀ।
ਇਹ ਨਗਦ ਦੇ ਵਿੱਚ ਡਬਲ ਹੈ।
ਅੱਛਾ, ਨਗਦ 'ਤੇ ਡਬਲ ਹੈ।
ਹਾਂ ਹਾਂ, ਚਲ ਅੱਗੇ ਆ ਜਾਓ।
ਅੱਛਾ, ਯੂ ਪੀ ਆਈ ਨਾਲ। ਠੀਕ ਹੈ, ਹਾਂਜੀ ਹਾਂਜੀ।
ਅਗਰ ਯੂਪੀਆਈ ਤੁਸੀਂ ਕਰਦੇ ਹੋ ਤਾਂ ਰਾਹਤ ਮਿਲ ਜਾਏਗੀ ਹੁਣ ਨਗਦ ਦੇਣ ਤੋਂ।
ਹਾਂ, ਬਿਲਕੁਲ ਬਿਲਕੁਲ, ਫਿਰ ਤਾਂ ਠੀਕ ਹੈ ਜੀ, ਬਿਲਕੁਲ ਸਹੀ ਹੈ। ਹਾਂ, ਠੀਕ ਹੈ ਜੀ।
ਤੇ ਇੱਥੇ ਰਾਹਤ ਜਿਹੜੀ ਹੈ ਉਹ ਲੋਕ ਮਹਿਸੂਸ ਕਰ ਰਹੇ ਆ, ਕਿਉਂਕਿ ਨਗਦ ਦੇ ਵਿੱਚ ਦੁੱਗਣੇ ਪੈਸੇ ਜਿਹੜੇ ਦੇਣੇ ਪੈਂਦੇ ਸੀਗੇ, ਪਰ ਹੁਣ
ਹਾਂਜੀ ਭਾਈ।
ਅੱਛਾ, ਅ- ਅਗਰ ਫਾਸਟੈਗ ਨਹੀਂ ਚੱਲਦਾ ਤਾਂ ਤੁਹਾਨੂੰ ਨਗਦ ਦੁੱਗਣੇ ਦੇਣੇ ਪੈਂਦੇ ਸੀਗੇ।
ਭਾਈ, ਉਹ ਬਹੁਤ ਮੁਸ਼ਕਿਲ ਸਾਡੇ ਵਾਸਤੇ, ਦੁੱਗਣੇ ਪੈਸੇ ਕੌਣ ਪੇ ਕਰ ਸਕਦਾ?
ਹਾਂ ਬਿਲਕੁਲ।
ਇਹ ਆਮ ਬੰਦਾ ਬੱਸ ਤੇ ਆ ਜਾਣਾ, ਅਪ ਡਾਊਨ ਕਰ ਲੈਂਦਾ।
ਹਾਂ
ਸਾਡੇ ਇੰਨਾ ਇੰਨਾ ਪੈਟਰੋਲ ਮਹਿੰਗਾ, ਇੰਨਾ ਆਹ ਚੀਜ਼ ਮਹਿੰਗੀ ਹੈ ਪੈਟਰੋਲ। ਇਹ ਪਲੀਜ਼ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ, ਇਹ ਇਹ ਪਲਾਜ਼ਾ ਉਠਾਇਆ ਜਿਹੜੇ।
ਹਾਂ। ਅੱਛਾ, ਇੱਕ ਚੀਜ਼ ਦਾ ਹੁਣ ਉਹਨਾਂ ਨੇ ਫਾਇਦਾ ਕਰ ਦਿੱਤਾ ਕਿ ਅਗਰ ਤੁਸੀਂ ਯੂਪੀਆਈ ਰਾਹੀਂ ਕਰਦੇ ਹੋ ਤਾਂ ਸਿਰਫ ਪਚਵੰਜਾ ਰੁਪਏ ਜ਼ਿਆਦਾ ਦੇਣੇ ਪੈਣਗੇ।
ਹਾਂਜੀ ਹਾਂਜੀ, ਪਚਵੰਜਾ।
ਯੂਪੀਆਈ ਰਾਹੀਂ ਕਰ ਦਿਓ, ਕੈਸ਼ ਨਾ ਦਿਓ। ਵਧੀਆ ਗੱਲ ਹੈ।
ਨਹੀਂ, ਇਹ ਵਧੀਆ ਗੱਲ ਨਹੀਂ ਹੈ, ਬਿਲਕੁਲ ਵਧੀਆ ਗੱਲ ਨਹੀਂ ਪੰਜਾਬ।
ਤੇ ਕੋਈ ਇਹਦੀ ਸ਼ਲਾਘਾ ਕਰ ਰਿਹਾ, ਕੋਈ ਜਿਹੜਾ ਹੈਗਾ ਕਹਿ ਰਿਹਾ ਕਿ ਹਲੇ ਵੀ ਛੂਟ ਦੇਣ ਦੀ ਜਿਹੜੀ ਹੈ ਉਹ ਜ਼ਰੂਰਤ ਹੈ। ਵੀਰੇ ਜੀ, ਤੁਸੀਂ ਤਾਂ ਰੋਜ਼ ਜਿਹੜੀ ਹੈ ਵਹੀਕਲ ਲੈ ਜਾਂਦੇ ਹੋਵੋਗੇ, ਹੁਣ ਅਗਰ ਤੁਹਾਡਾ ਫਾਸਟੈਗ ਨਹੀਂ ਚੱਲਦਾ ਤਾਂ ਯੂਪੀਆਈ ਰਾਹੀਂ ਵੀ ਪੇਮੈਂਟ ਕਰ ਸਕਦੇ ਹੋ, ਸਿਰਫ ਪਚਵੰਜਾ ਰੁਪਏ ਜ਼ਿਆਦਾ ਦੇਣੇ ਪੈਣਗੇ।
ਅੱਛਾ ਜੀ।
ਕਿੱਦਾਂ ਲੱਗਿਆ ਇਹ ਰੂਲ? ਠੀਕ ਹੈ?
ਵਧੀਆ ਵਧੀਆ।
ਅੱਛਾ, ਨਗਦ 'ਚ ਕਿੰਨੇ ਪੈਸੇ ਜ਼ਿਆਦਾ ਦੇਣੇ ਪੈਂਦੇ ਆ?
ਨਗਦ ਜਾਂ ਡਬਲ ਪਰਚੀ ਲੈ ਲੈਂਦੇ ਭਾਅ ਜੀ ਇਹ।
ਹਾਂ, ਨਗਦ 'ਚ ਡਬਲ ਹੈ, ਉਹਦੇ ਨਾਲੋਂ ਤਾਂ ਹੁਣ ਲੱਗਦਾ ਕਿ ਫਾਇਦਾ ਹੋ ਜਾਏਗਾ।
ਹਾਂਜੀ ਹਾਂਜੀ।
ਤਾਂ ਯੂਪੀਆਈ ਨਾਲ ਅਗਰ ਪੇਮੈਂਟ ਕਰ ਦਿੰਦੇ ਆ ਤਾਂ ਉਹਦੇ ਨਾਲ ਹੁਣ ਫਾਇਦਾ ਹੋ ਜਾਏਗਾ, ਕਿਉਂਕਿ ਬਾਈ ਚਾਂਸ ਫਾਸਟੈਗ ਅਗਰ ਨਹੀਂ ਚੱਲਦਾ, ਸਰ, ਅਗਰ ਬਾਈ ਚਾਂਸ ਫਾਸਟੈਗ ਤੁਹਾਡਾ ਨਹੀਂ ਚੱਲਦਾ ਤਾਂ ਨਗਦ ਦੇਣੇ ਪੈਂਦੇ ਸੀ, ਉਹ ਸੀਗੇ ਦੁੱਗਣੇ। ਹੁਣ ਤੁਸੀਂ ਯੂਪੀਆਈ ਰਾਹੀਂ ਵੀ ਦੇ ਸਕਦੇ ਹੋ, ਸਿਰਫ ਪਚਵੰਜਾ ਰੁਪਏ ਜ਼ਿਆਦਾ ਲੱਗਣਗੇ।
ਕੀ ਕਹਿਣਾ ਚਾਹ
ਦੱਸੋ, ਗੱਲ- ਅਗਰ ਕੈਸ਼ ਦਿੰਦੇ ਹੋ ਤਾਂ ਦੁੱਗਣਾ ਬਚਤ ਹੀ ਹੋਗੀ ਪੈਸੇ ਦੀ।
ਨਹੀਂ, ਬ- ਇਹਦੇ 'ਚ ਤੇ ਬੱਚਤ ਹੀ ਇਹ ਬੜਾ ਫਾਇਦਾ, ਨਾਲੇ ਸਿੱਧੇ ਲੰਘ ਜੀਦਾ।
ਹੂੰ
ਹੁਣ ਸਾਲ ਦਾ ਇੱਕ ਤਿੰਨ ਹਜ਼ਾਰ ਦਾ ਹੋ ਗਿਆ ਸਿਸਟਮ, ਇਸ ਬਹੁਤ ਵਧੀਆ ਬੈਨੀਫਿਟ, ਟਾਈਮ ਬਚ ਜਾਂਦਾ।
ਹਾਂ ਹਾਂ
ਪਹਿਲਾਂ ਪੈਸੇ ਦੇ ਦੇ ਕੇ ਬਹੁਤ ਟਾਈਮ ਲੱਗਦਾ ਸੀ, ਚੇਂਜ ਦਿਓ, ਇਹ ਕਰੋ, ਉਹਦੇ 'ਚ ਕਾਫੀ ਟਾਈਮ ਬਚਿਆ, ਹੁਣ ਸਾਨੂੰ ਚੰਗਾ ਲੱਗਦਾ।
ਹਾਂ, ਮਤਲਬ ਯੂਪੀਆਈ ਦੀ ਸੁਵਿਧਾ ਵੀ ਠੀਕ ਹੈਗੀ।
ਹਾਂਜੀ, ਉਹ ਵੀ ਬਹੁਤ ਵਧੀਆ। ਮੈਂ ਤਾਂ ਯੂਜ਼ ਨਹੀਂ ਕਰਦਾ, ਪਰ ਤਾਂ ਕਰਕੇ ਮੈਨੂੰ ਪਤਾ ਨਹੀਂ ਹੈਗਾ ਕਿ ਸਾਡੇ ਬ- ਆਪਣੇ ਆਟੋਮੈਟਿਕ ਹੀ ਪਾ ਦਿੰਦੇ ਨੇ ਤੇ ਚੱਲਦਾ ਰਹਿੰਦਾ ਤਿੰਨ- ਦੋ ਤਿੰਨ ਮਹੀਨੇ, ਸਾਲ ਪੂਰਾ।
ਹੂੰ ਜੀ। ਟੋਲ ਪਲਾਜ਼ਾ ਦੇ ਉੱਤੇ ਖਾਸ ਕਰਕੇ ਟੋਲ ਕਰਮੀਆਂ ਨੂੰ ਜਿਹੜਾ ਹੈ ਕਈ ਵਾਰ ਬਹਿਸ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਲੋਕ ਇਤਰਾਜ਼ ਜਤਾਉਂਦੇ ਸੀ ਜਦੋਂ ਉਹਨਾਂ ਤੋਂ ਦੁੱਗਣੀ ਰਕਮ ਮੰਗੀ ਜਾਂਦੀ ਸੀਗੀ। ਜਦ ਲੋਕ ਆ ਕੇ ਕਹਿ ਦਿੰਦੇ ਸੀਗੇ ਕਿ ਤੁਹਾ- ਅ, ਅਸੀਂ ਦੁੱਗਣੇ ਪੈਸੇ ਨਹੀਂ ਦਿੰਦੇ, ਕਈ ਵਾਰ ਤੁਹਾਡੇ ਨਾਲ ਬਹਿਸ ਵੀ ਹੋ ਜਾਂਦੀ ਸੀਗੀ। ਹੁਣ ਰਾਹਤ ਮਿਲ ਜਾਏਗੀ ਕਿਉਂਕਿ ਹੁਣ ਕੈਸ਼ ਦੇਣ ਦੀ ਜ਼ਰੂਰਤ ਨਹੀਂ, ਹੁਣ ਤੁਸੀਂ ਯੂਪੀਆਈ ਰਾਹੀਂ ਵੀ ਪੇਮੈਂਟ ਕਰ ਸਕਦੇ ਸੀਗੇ। ਪਹਿਲਾਂ ਅਗਰ ਯੂਪੀਆਈ ਰਾਹੀਂ ਪੇਮੈਂਟ ਕਰਨੀ ਹੁੰਦੀ ਸੀ, ਦੁੱਗਣੇ ਹੀ ਦੇਣੇ ਪੈਂਦੇ ਸੀਗੇ।
इस समय तो कम हो गया, आज से दो सौ पचहत्तर हो गए। पहले तो चार सौ चालीस थी यूपीआई में।
हाँ।
हाँ, कैश में भी चार सौ चालीस थी, पर्ची में भी।
हम्म
अब दो सौ पचहत्तर हो गए यूपीआई में।
अच्छा, अब अगर यूपीआई से पेमेंट करना होगा तो दुगने नहीं देने हैं आपको, महज पचपन पचपन रुपए ज्यादा देने।
नहीं नहीं नहीं। हम्म बस सही बात है।
तो कैसे लोग कैसे देख रहे हैं, अभी तक ये अ, सूचना जो है नहीं पहुंची है सही लोगों तक?
नहीं नहीं, अभी बहुत लोग जान गए जो जा रहे हैं, यूपीआई किए हैं तो मैं देख रहा था ना।
हाँ
हाँ, दो दो बोलना पड़ता है ना, अंदर बूथ में बोलना पड़ता है कि क्या ये यूपीआई से दो सौ पचहत्तर है और इस तरह पर्ची चार सौ चालीस है, तो ज़्यादा लोग यूपीआई कर रहे हैं।
हाँ। अच्छा, यूपीआई का फायदा उठाना शुरू कर दिया लोगों ने।
हाँ हाँ।
अच्छा, जो लोग नगद पर एतराज जताते थे क्योंकि दोगुना है, अब उनको फायदा मिल जाएगा?
आराम से मिल रहा है, मिल रहा है, तभी तो कर रहे हैं। बोलना पड़ता है, बोलेंगे तो आज आज से बोलना होगा, सुबह से बोला जा रहा है। हम्म जी जी।
तो लोग फायदा ले रहे हैं। ਖਾਸ ਕਰਕੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਬਹੁਤ ਵੱਡੀ ਹੁਣ ਰਾਹਤ ਮਿਲੇਗੀ, ਕਿਉਂਕਿ ਅਗਰ ਤੁਹਾਡਾ ਫਾਸਟੈਗ ਐਕਟਿਵ ਨਹੀਂ ਹੈ ਜਾਂ ਫਿਰ ਰੀਚਾਰਜ ਨਹੀਂ ਹੈ ਤਾਂ ਹੁੰਦਾ ਕੀ ਸੀ, ਤੁਹਾਨੂੰ ਦੁੱਗਣੇ ਪੈਸੇ ਜਿਹੜੇ ਆ ਉਹ ਦੇਣੇ ਪੈ ਜਾਂਦੇ ਸੀਗੇ। ਪਰ ਹੁਣ ਤੁਹਾਨੂੰ ਚਾਰ ਸੌ ਚਾਲੀ ਰੁਪਏ ਦੇਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਲ- ਟ- ਲਾਡੋਵਾਲ ਟੋਲ ਪਲਾਜ਼ਾ ਤੇ ਦੋ ਸੌ ਵੀਹ ਰੁਪਏ ਦੀ ਜਿਹੜੀ ਗੱਡੀਆਂ ਦੀ ਪਰਚੀ ਕਾਰ, ਜੀਪ ਵਗੈਰਾ ਦੀ ਕੱਟੀ ਜਾਂਦੀ ਸੀਗੀ। ਹੁਣ ਤੁਸੀਂ ਯੂ ਪੀ ਆਈ ਦਾ ਵੀ ਇਸਤੇਮਾਲ ਕਰ ਸਕਦੇ ਹੋ। ਯੂ ਪੀ ਆਈ ਰਾਹੀਂ ਮਹਿਜ਼ ਪਚਵੰਜਾ ਰੁਪਏ ਤੁਹਾਨੂੰ ਜ਼ਿਆਦਾ ਦੇਣੇ ਪੈਣਗੇ ਔਰ ਇਸ ਦੇ ਨਾਲ ਬਹੁਤ ਬੜੀ ਇੱਕ ਰਾਹਤ ਮਿਲੇਗੀ। ਮੇਰੇ ਨਾਲ ਵਿਪਨ ਰਾਏ ਜੀ ਮੌਜੂਦ ਹੈ ਲਾਡੋਵਾਲ ਟੋਲ ਪਲਾਜ਼ਾ ਤੋਂ, ਜਾਣਕਾਰੀ ਲੈ ਲੈਂਦੇ ਹਾਂ ਕਿ ਕੀ ਕੀ ਫਾਇਦਾ ਆਮ ਚਾਲਕਾਂ ਨੂੰ ਜਿਹੜਾ ਉਹ ਮਿਲਣ ਜਾ ਰਿਹਾ। ਸਰ, ਜ਼ਿਆਦਾਤਰ ਲਾਡੋਵਾਲ ਟੋਲ ਪਲਾਜ਼ਾ ਨੂੰ ਲੈ ਕੇ ਅ, ਲੋਕ ਇਤਰਾਜ਼ ਜਤਾਉਂਦੇ ਆ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਇਹ ਇੱਕ ਦਿੱਕਤ ਆਉਂਦੀ ਸੀ।
जी जी
ਉੱਤੋਂ ਅਗਰ ਬਾਈ ਚਾਂਸ ਕੋਈ ਕਿਸੇ ਦਾ ਫਾਸਟੈਗ ਨਹੀਂ ਚੱਲਦਾ ਸੀ ਤਾਂ ਦੁੱਗਣੇ ਪੈਸੇ ਉਹਨੂੰ ਦੇਣੇ ਪੈ ਜਾਂਦੇ ਸੀਗੇ। ਹੁਣ ਕੀ ਰਾਹਤ ਮਿਲਣ ਜਾ ਰਹੀ ਹੈ?
आ, sir, National Highway Authority of India ने आ, जनता के लाभ के लिए पहले भी उन्होंने तीन हज़ार का पास, उन्होंने एनुअल पास चालू किया है माननीय गडकरी साहब ने। और अभी एक आ, राहत की सबसे बड़ी बात है, जिसका कैश में कटता है सर, जिसका डबल पेनाल्टी लगती थी कि चार सौ चालीस रुपये लगेंगे, जैसे कार का दो सौ बीस रुपये लगता था, आज की डेट में अगर उनका एक्टिव नहीं है तो दो सौ पचहत्तर रुपये मात्र दे के वो गाड़ी नहीं क्रॉस कर जाएगी जी।
बिल्कुल, वो यू पी आई से पेमेंट अब कर सकता था। तो अ, अब ये सहूलत से अ, लोगों को कितना फ़ायदा मिल जाएगा? क्योंकि कैश पे देखिए झगड़ा तो यहाँ होता था या किसी भी टोल पे लोग एतराज़ तो जताते थे कि मेरे पैसे दुगने जा रहे हैं।
जी जी सर, दुगने जाने का था, गवर्नमेंट की पॉलिसी थी और गवर्नमेंट ने ही इस पॉलिसी को एक्टिव किया है, जिससे जनता को बहुत लाभ है सर।
और अभी तक अ, हमने भी देखा है कि काफ़ी लोग जो हैं इसका फ़ायदा उठा रहे हैं और इस चीज़ की अ, सराहना भी कर रहे हैं कि हाँ, ये अच्छा कदम है, क्योंकि कैश में अब उनको दुगने नहीं देने पड़ेंगे।
बिल्कुल जी, कैश में उनको दुगने नहीं देने पड़ेंगे। जैसे दो सौ बीस रुपये पहले का था, तो अब आज की डेट में उसका दो सौ पचहत्तर रुपये यू पी आई के माध्यम से आप पेमेंट कर सकते हैं। पहले जिसका चार सौ चालीस रुपये लगते थे डबल पेनाल्टी पे, उसी तरह एल सी बी वगैरह का तीन सौ साठ रुपये था, जिसका सात सौ बीस रुपये लगता था डबल पेनाल्टी में, अब वो मात्र चार सौ पचास रुपये देने होंगे। तो इससे जनता को बहुत राहत है।
अच्छा, ये बड़े व्हीकल्स पर भी अगर आप बताएं, ये सभी पर एक्टिव हुआ है?
हाँ जी, ये सब पे है, कार से लेके अपना four X L, five X L, three X L सभी गाड़ियों पे लागू है सर।
अच्छा, ये U P I sir at a time आप टोल पे जैसे पहुंचते हो, जैसे हमने वॉलेट से कैश निकालना है वैसे ही यू पी आई करना पड़ेगा, कोई टोल नंबर दिया होगा?
आ, सर आ, इसका क्यू आर कोड हर लेन पे, हमारे बाईस सौ लेन पे लगाए गए हैं और उस पे माननीय अपना P D sir, project director प्रियंका मीना जी के द्वारा हस्ताक्षरित है। सब चीज़ चेक करने के बाद उनकी अनुमति से सभी लेन पे हमने लगा रखा है।
तो वो क्यू आर कोड स्कैन करने से पेमेंट हो?
हाँ जी, हाँ जी, बिल्कुल जी, क्यू आर कोड स्कैन करके पेमेंट आपकी हो जाएगी सर।
अच्छा, उसका कोई रिसीट मिलेगा या मैसेज वगैरह?
बिल्कुल बिल्कुल रिसिप्ट मिलेगा सर। इस टाइप से रिसिप्ट मिलता है दो सौ पचहत्तर रुपये का, इस तरीके से रिसिप्ट रहेगा। जो पहले चार सौ चालीस का कटता था, आज के डेट में दो सौ पचहत्तर रुपये की रिसिप्ट कटती है सर।
ਜੀ, ਬਹੁਤ ਬਹੁਤ ਧੰਨਵਾਦ ਅ, ਵਿਪਨ ਸਰ। ਤਾਂ ਹੁਣ ਤੁਹਾਨੂੰ ਸਿਸਟਮ ਉਹੀ ਰਹੇਗਾ, ਤੁਹਾਨੂੰ ਰਸੀਦ ਵੀ ਉਦਾਂ ਹੀ ਮਿਲੇਗੀ, ਸਾਰਾ ਵੈਲਿਡ ਹੋਏਗਾ। ਅਗਰ ਜੇਬ ਦੇ ਵਿੱਚ ਕੈਸ਼ ਨਹੀਂ ਹੈ ਤਾਂ ਯੂਪੀਆਈ ਦਾ ਫਾਇਦਾ ਚੱਕੋ। ਇੱਕ ਤਾਂ ਤੁਸੀਂ ਦੁੱਗਣੀ ਪੈਨਲਟੀ ਤੋਂ ਬਚ ਜਾਓਗੇ, ਦੂਜਾ ਯੂਪੀਆਈ ਨਾਲ ਪੇਮੈਂਟ ਕਰਨ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਇੱਕ ਸੌ ਪੈਂਹਠ ਰੁਪਏ ਤਕਰੀਬਨ ਤੁਹਾਡੇ ਬਚਦੇ ਹੋਏ ਨਜ਼ਰ ਆਣਗੇ। ਮਹਿਜ਼ ਪਚਵੰਜਾ ਰੁਪਏ ਤੁਸੀਂ ਦੇਣੇ ਹੈ। ਪਰ ਹਲੇ ਅ, ਅਗਰ ਗੱਲ ਕਰੀਏ ਤਾਂ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਟੋਲ ਪਲਾਜ਼ਾ ਦੀਆਂ, ਜਿਸ ਤਰ੍ਹਾਂ ਦੋ ਸੌ ਚਾਲੀ ਰੁਪਏ, ਮਾਫ ਕਰਨਾ, ਦੋ ਸੌ ਵੀਹ ਰੁਪਏ ਅਗਰ ਤੁਸੀਂ ਆਪਣਾ ਫਾਸਟੈਗ ਰੀਚਾਰਜ ਰੱਖਦੇ ਹੋ ਤਾਂ ਦੋ ਸੌ ਵੀਹ ਰੁਪਏ ਹੀ ਲੱਗਣਗੇ। ਉਸ ਤੋਂ ਬਾਅਦ ਤਿੰਨ ਹਜ਼ਾਰ ਰੁਪਏ ਵਾਲਾ ਵੀ ਤੁਸੀਂ ਰੀਚਾਰਜ ਕਰਵਾ ਸਕਦੇ ਹੋ, ਜਿਹਦੇ ਨਾਲ ਤੁਸੀਂ ਪੂਰੇ ਨੈਸ਼ਨਲ ਹਾਈਵੇ ਦੇ ਉੱਤੇ ਘੁੰਮ ਸਕਦੇ ਹੋ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.